ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy। ਅੱਜ ਅਸੀਂ ਤੁਹਾਡੇ ਲਈ ਜੋ ਵਿਸ਼ਾ ਲੈ ਕੇ ਆਏ ਹਾਂ, ਇਸ ਵਿਸ਼ੇ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਸਾਰੇ ਹੀ ਵਿਦਿਆਰਥੀ ਸਾਨੂੰ ਮੈਸੇਜ ਕਰਕੇ, ਕਾਲ ਕਰਕੇ ਕਹਿ ਰਹੇ ਸੀ ਕਿ ਭਾਰਤੀ ਕਾਵਿ ਸ਼ਾਸਤਰ ਨਾਲ ਸੰਬੰਧਿਤ ਵੱਧ ਤੋਂ ਵੱਧ ਵੀਡੀਓਜ਼ ਬਣਾਈਆਂ ਜਾਣ। ਇਹਦੇ ਲਈ ਅਸੀਂ ਜਿਹੜਾ MCQ ਦਾ ਇੱਕ ਦੌਰ ਸ਼ੁਰੂ ਕੀਤਾ, ਜਿਹਦੇ ਵਿੱਚ 2-3 ਦਿਨ ਪਹਿਲਾਂ ਅਸੀਂ MCQ part 1 ਲੈ ਕੇ ਆਏ ਸੀ ਭਾਰਤੀ ਕਾਵਿ ਸ਼ਾਸਤਰ ਨਾਲ ਸੰਬੰਧਿਤ, ਤੇ ਅੱਜ ਅਸੀਂ MCQ part 2 ਲੈ ਕੇ ਆਏ ਹਾਂ, ਜਿਹੜੇ ਕਿ ਹੋਣਗੇ ਭਾਰਤੀ ਕਾਵਿ ਸ਼ਾਸਤਰ ਦੇ ਨਾਲ ਹੀ ਸੰਬੰਧਿਤ। ਸੋ ਸ਼ੁਰੂ ਕਰਦੇ ਹਾਂ ਸਾਡਾ ਅੱਜ ਦਾ ਵਿਸ਼ਾ ਤੇ ਵੇਖਦੇ ਹਾਂ ਇਹਦੇ ਵਿੱਚ ਕਿਹੜੀ-ਕਿਹੜੀ ਚੀਜ਼ ਜਿਹੜੀ ਹੈ ਉਹ ਦਿੱਤੀ ਗਈ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਪ੍ਰਸ਼ਨ ਸਾਡੇ ਕੋਲ ਹੈ, ਕਿਹੜਾ ਜੁੱਟ ਸਹੀ ਨਹੀਂ ਹੈ? ਆਪਸ਼ਨਸ ਨੇ 4: ਭਾਵ ਵਿਭਾਵ, ਨੰਬਰ 2 ਰੂਪਕ ਅਲੰਕਾਰ, ਨੰਬਰ 3 ਤਾਤਪਰਿਆ ਵਿਅੰਜਨਾ, ਨੰਬਰ 4 ਸਥਾਈ ਭਾਵ ਧੁਨੀ। ਹੁਣ ਅਸੀਂ ਇਹਨਾਂ ਵਿੱਚੋਂ ਕਿਹੜਾ ਜੁੱਟ ਸਹੀ ਨਹੀਂ ਹੈ ਇਹ ਦੱਸਣਾ ਵਾ। ਪਹਿਲਾਂ ਤਾਂ ਪਿਆਰੇ ਵਿਦਿਆਰਥੀਓ, ਸਵਾਲ ਨੂੰ ਚੰਗੀ ਤਰ੍ਹਾਂ ਪੜ੍ਹਨਾ। ਵਿਦਿਆਰਥੀ ਕੀ ਕਰਦੇ ਨੇ ਕਿ ਉਹ ਸਵਾਲ ਨੂੰ ਚੰਗੀ ਤਰ੍ਹਾਂ ਨਹੀਂ ਪੜ੍ਹਦੇ ਤੇ ਅਕਸਰ ਹੀ ਗਲਤ ਆਨਸਰ ਜਿਹੜਾ ਉਹ ਦੇ ਆਉਂਦੇ ਨੇ। ਤਾਂ ਅਸੀਂ ਸਹੀ ਨਹੀਂ ਹੈ ਉਹ ਦੱਸਣਾ। ਭਾਵ ਵਿਭਾਵ ਇਹ ਵੀ ਸਹੀ ਹੈ, ਰੂਪਕ ਅਲੰਕਾਰ ਇਹ ਵੀ ਸਹੀ ਹੈ, ਤਾਤਪਰਿਆ ਵਿਅੰਜਨਾ ਇਹ ਵੀ ਸਹੀ ਹੈ। ਆਪਸ਼ਨ ਜਿਹੜੀ ਗਲਤ ਹੈ ਉਹ ਹੈ ਸਥਾਈ ਭਾਵ ਤੇ ਧੁਨੀ, ਇਹ ਗਲਤ ਆ। ਹੁਣ ਇਹ ਗਲਤ ਕਿਉਂ ਆ, ਕੀ ਕਾਰਨ ਹੈ ਇਹਦੇ ਪਿੱਛੇ? ਜਿਹੜੇ ਭਾਵ ਤੇ ਵਿਭਾਵ ਨੇ ਇਹ ਵੀ ਇੱਕ ਚੈਪਟਰ ਦੇ ਵਿੱਚ ਨੇ। ਭਾਵ ਵਿਭਾਵ ਜਿਹੜੇ ਆ ਇਹ ਰਸ ਸਿਧਾਂਤ ਦੇ ਨਾਲ ਸੰਬੰਧਿਤ ਨੇ, ਦੋਨੋਂ ਹੀ ਇੱਕੋ ਸਿਧਾਂਤ ਨਾਲ ਸੰਬੰਧਿਤ ਹੋਣ ਕਰਕੇ ਠੀਕ ਆ। ਉਸ ਤੋਂ ਬਾਅਦ ਰੂਪਕ ਅਲੰਕਾਰ, ਰੂਪਕ ਜਿਹੜਾ ਅਲੰਕਾਰ ਦੀ ਇੱਕ ਕਿਸਮ ਆ, ਇਹ ਅਲੰਕਾਰ ਸੰਪਰਦਾਇ ਦੇ ਵਿੱਚ ਆਉਂਦਾ, ਇਸ ਕਰਕੇ ਇਹ ਆਪਸ਼ਨ ਵੀ ਸਹੀ ਹੈ। ਤਾਤਪਰਿਆ ਵਿਅੰਜਨਾ, ਇਹ ਧੁਨੀ ਸਿਧਾਂਤ ਦੀਆਂ ਦੋ ਟਰਮਸ ਨੇ, ਇੱਕ ਤਾਤਪਰਿਆ ਤੇ ਦੂਜੀ ਵਿਅੰਜਨਾ, ਤਾਂ ਇਹ ਧੁਨੀ ਸਿਧਾਂਤ ਨਾਲ ਸੰਬੰਧਿਤ ਹੋਣ ਕਰਕੇ ਇਹ ਵੀ ਠੀਕ ਆ। ਪਰ ਜਿਹੜੇ ਸਾਨੂੰ ਇਹ ਦੋ ਆਪਸ਼ਨਸ ਦਿੱਤੀਆਂ ਹੋਈਆਂ ਨੇ, ਸਥਾਈ ਭਾਵ ਤੇ ਧੁਨੀ, ਸਥਾਈ ਭਾਵ ਧੁਨੀ ਦੇ ਵਿੱਚ ਨਹੀਂ ਹੁੰਦੇ, ਸਥਾਈ ਭਾਵ ਰਸ ਦੇ ਵਿੱਚ ਹੁੰਦੇ ਨੇ, ਇਸ ਕਰਕੇ ਇਹ ਆਪਸ਼ਨ ਜਿਹੜੀ ਆ ਉਹ ਗਲਤ ਆ। ਤਾਂ ਭਾਵ ਵਿਭਾਵ ਦਾ ਹਿੱਸਾ ਨੇ, ਰੂਪਕ ਅਲੰਕਾਰ ਦਾ ਹਿੱਸਾ ਵਾ, ਤਾਤਪਰਿਆ ਵਿਅੰਜਨਾ ਦਾ ਹਿੱਸਾ ਵਾ, ਪਰ ਸਥਾਈ ਭਾਵ ਧੁਨੀ ਦਾ ਹਿੱਸਾ ਨਹੀਂ ਨੇ, ਇਸ ਕਰਕੇ ਇਹ ਆਪਸ਼ਨ ਜਿਹੜੀ ਆ ਉਹ ਗਲਤ ਹੋ ਜਾਂਦੀ ਹੈ। ਚੱਲਦੇ ਹਾਂ ਸਾਡੇ ਅਗਲੇ ਸਵਾਲ ਵੱਲ। ਅਗਲਾ ਸਾਡਾ ਸਵਾਲ ਹੈ, ਤਰਾਸਦੀ ਕੀ ਹੈ? ਆਪਸ਼ਨਸ ਨੇ ਸਾਡੇ ਕੋਲ ਭੈ ਅਤੇ ਸੰਤਾਪ ਦਾ ਉਦੇ, ਭੈ ਅਤੇ ਵਿਰੇਚਨ ਦਾ ਉਦੇ, ਤਰਸ ਅਤੇ ਭੈ ਦਾ ਉਦੇ, ਕਰੁਣਾ ਅਤੇ ਰਸ ਦਾ ਉਦੇ। ਇਹਦੇ ਲਈ ਸਾਨੂੰ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਕਿ ਤਰਾਸਦੀ ਕੀ ਹੁੰਦੀ ਆ। ਤਰਾਸਦੀ ਜਿਹੜਾ ਕਨਸੈਪਟ ਆ ਇਹ ਸਾਡੇ ਕੋਲੇ ਯੂਨਾਨੀ ਨਾਟ ਪਰੰਪਰਾ ਦੇ ਵਿੱਚੋਂ ਆਉਂਦਾ। ਯੂਨਾਨੀ ਨਾਟ ਪਰੰਪਰਾ ਦਾ ਜਿਹੜਾ ਸੰਬੰਧ ਆ ਉਹ ਡਾਇਨੋਸਿਸ ਨਾਂ ਦੇ ਇੱਕ ਦੇਵਤੇ ਦੇ ਨਾਲ ਆ। ਯੂਨਾਨ ਦੇ ਵਿੱਚ ਡਾਇਨੋਸਿਸ ਨਾਂ ਦੇ ਇੱਕ ਦੇਵਤੇ ਦੀ ਪੂਜਾ ਕੀਤੀ ਜਾਂਦੀ ਆ, ਉਹਦੇ ਸੰਬੰਧ ਦੇ ਵਿੱਚ ਹੀ ਜਿਹੜਾ ਇੱਕ ਮੇਲਾ ਲੱਗਦਾ ਵਾ ਜਿਹਨੂੰ ਸਿਟੀ ਡਾਇਨੋਸਿਸ ਦੇ ਨਾਂ ਨਾਲ ਜਾਣਿਆ ਜਾਂਦਾ, ਉਹਦੇ ਵਿੱਚ ਇੱਕ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ ਤੇ ਮੰਨਿਆ ਜਾਂਦਾ ਕਿ ਜਿਵੇਂ ਬੱਕਰੇ ਦੀ ਬਲੀ ਦੇਣ ਦੇ ਉੱਤੇ ਜਿਹੜਾ ਬੱਕਰਾ ਵਾ ਜਦੋਂ ਉਹਨੂੰ ਵੱਢਿਆ ਜਾਂਦਾ ਵਾ ਤਾਂ ਜਿਸ ਤਰ੍ਹਾਂ ਦਾ ਉਸਨੂੰ ਫੀਲ ਹੁੰਦਾ ਜਾਂ ਜਿਸ ਤਰ੍ਹਾਂ ਦੀਆਂ ਉਹਦੇ ਅੰਦਰੋਂ ਚੀਕਾਂ ਨਿਕਲਦੀਆਂ ਨੇ, ਉਹਨੂੰ ਹੌਲੀ-ਹੌਲੀ ਜਦੋਂ ਵੱਢਦੇ ਨੇ, ਜੇ ਕਿਸੇ ਮਨੁੱਖ ਨੂੰ ਜ਼ਿੰਦਗੀ ਦੇ ਵਿੱਚ ਇੰਨਾ ਜ਼ਿਆਦਾ ਦੁੱਖ ਦਿੱਤਾ ਗਿਆ ਹੋਵੇ, ਇੰਨੇ ਜ਼ਿਆਦਾ ਬੁਰੇ ਹਾਲਾਤਾਂ ਦਾ ਸਾਹਮਣਾ ਕਰਨਾ ਪਵੇ ਕਿ ਜਿਸ ਤਰ੍ਹਾਂ ਬੱਕਰੇ ਦਾ ਗਲਾ ਕੱਟਿਆ ਜਾ ਰਿਹਾ ਉਹਨੂੰ ਉਸ ਤਰ੍ਹਾਂ ਦਾ ਮਹਿਸੂਸ ਹੋਵੇ, ਤਾਂ ਮੰਨਿਆ ਜਾਂਦਾ ਕਿ ਉਹਦੀ ਲਾਈਫ ਦੇ ਵਿੱਚ ਤਰਾਸਦੀ ਵਾਪਰੀ ਹੈ ਜਾਂ ਟ੍ਰੈਜੇਡੀ ਵਾਪਰੀ ਹੈ। ਇਹਨੂੰ ਅਸੀਂ ਤਰਾਸਦੀ ਕਹਿੰਦੇ ਆ। ਤਾਂ ਇਹਨਾਂ ਵਿੱਚੋਂ ਜਿਹੜੀ ਸਹੀ ਆਪਸ਼ਨ ਆ ਉਹ ਹੈ ਤਰਸ ਤੇ ਭੈ ਦਾ ਉਦੇ। ਜਦੋਂ ਸਾਨੂੰ ਕਿਸੇ ਬੰਦੇ ਦੇ ਉੱਤੇ ਬਹੁਤ ਜ਼ਿਆਦਾ ਤਰਸ ਆਉਂਦਾ ਉਹਦੀ ਹਾਲਤ ਨੂੰ ਦੇਖ ਕੇ ਤੇ ਡਰ ਵੀ ਲੱਗਦਾ ਕਿ ਇਹ ਕਿਸ ਤਰ੍ਹਾਂ ਦੀ ਅਣਹੋਣੀ ਜਿਹੜੀ ਆ ਉਸ ਇਨਸਾਨ ਨਾਲ ਵਾਪਰ ਗਈ, ਤਾਂ ਉਹਨੂੰ ਅਸੀਂ ਕਹਿੰਦੇ ਆ ਤਰਾਸਦੀ। ਇਹਨੂੰ ਟ੍ਰੈਜੇਡੀ ਕਹਿੰਦੇ ਆ ਅੰਗਰੇਜ਼ੀ ਦੇ ਵਿੱਚ। ਅਗਲਾ ਸਾਡਾ ਸਵਾਲ ਹੈ, ਇਹ ਸਹੀ ਗਲਤ ਵਾਲਾ ਜਿਹੜਾ ਆਪਸ਼ਨ ਆ, ਕਾਰਨ ਤੇ ਕਥਨ ਵਾਲਾ ਸਵਾਲ। ਕਾਰਨ ਹੈ ਸਾਡੇ ਕੋਲ, ਭਾਰਤੀ ਕਾਵਿ ਸ਼ਾਸਤਰ ਵਿੱਚ ਕਾਵਿ ਦੀ ਪ੍ਰਕਿਰਤੀ, ਕਾਵਿ ਦੇ ਭੇਦ, ਕਾਵਿ ਹੇਤੂ, ਕਾਵਿ ਪ੍ਰਯੋਜਨ, ਕਾਵਿ ਭਾਸ਼ਾ ਅਤੇ ਕਾਵਿ ਸ਼ਿਲਪ ਦਾ ਗੰਭੀਰ ਤੇ ਵਿਵਸਥਿਤ ਵਿਵੇਚਨ ਹੋਇਆ ਹੈ। ਇਸ ਤੋਂ ਇਲਾਵਾ ਕਾਵਿ ਦੀ ਆਤਮਾ ਨਾਲ ਸੰਬੰਧਿਤ ਕਈ ਸਿਧਾਂਤ ਪ੍ਰਤੀਪਾਦਿਤ ਹੋਏ ਹਨ। ਇਹ ਆਪਸ਼ਨ ਬਿਲਕੁਲ ਠੀਕ ਆ। ਅਗਲਾ ਹੈ, ਪਰ ਭਾਰਤੀ ਕਾਵਿ ਸ਼ਾਸਤਰ ਵਿੱਚ ਕਾਵਿ ਦੀ ਸ਼ਿਲਪ ਤੇ ਆਤਮ ਪੱਖਾਂ ਨਾਲੋਂ ਉਸਦੇ ਵਸਤੂਵਾਦੀ ਪੱਖਾਂ ਜਿਹਾ ਕਿ ਪ੍ਰਕਿਰਤੀ, ਪ੍ਰਭਾਵ ਅਤੇ ਕਾਵਿ ਪ੍ਰਯੋਜਨ ਆਦਿ ਉੱਪਰ ਵਧੇਰੇ ਵਿਵੇਚਨ ਮਿਲਦਾ ਹੈ। ਇਹ ਆਪਸ਼ਨ ਜਿਹੜੀ ਆ ਗਲਤ ਆ। ਤਾਂ ਸਾਡੇ ਕੋਲ ਜਿਹੜੀ ਸਹੀ ਆਪਸ਼ਨ ਆਉਂਦੀ ਆ ਉਹ ਆਉਂਦੀ ਆ ਏ ਸਹੀ ਹੈ ਤੇ ਆਰ ਗਲਤ ਹੈ। ਇਹ ਆਪਸ਼ਨ ਬਿਲਕੁਲ ਠੀਕ ਆ, ਅਸੀਂ ਇਹਨਾਂ ਪੱਖਾਂ ਦੇ ਉੱਤੇ ਗੱਲਬਾਤ ਜਿਹੜੀ ਆ ਕਰਦੇ ਆ, ਪਰ ਸਿਰਫ ਤੇ ਸਿਰਫ ਉਹਦੇ ਵਸਤੂਵਾਦੀ ਪੱਖਾਂ ਦੇ ਉੱਤੇ ਵਿਚਾਰ ਚਰਚਾ ਅਸੀਂ ਨਹੀਂ ਕਰਦੇ, ਬਲਕਿ ਦੋਨਾਂ ਹੀ ਪ੍ਰਭਾਵਾਂ ਨੂੰ ਦੇਖਦੇ ਹਾਂ, ਚਾਹੇ ਉਹ ਵਸਤੂਵਾਦੀ ਪੱਖ ਹੋਣ ਤੇ ਚਾਹੇ ਉਹਦੇ ਆਤਮਵਾਦੀ ਪੱਖ ਹੋਣ, ਅਸੀਂ ਦੋਨਾਂ ਤੇ ਹੀ ਗੰਭੀਰ ਚਰਚਾ ਜਿਹੜੀ ਆ ਕਰਦੇ ਹਾਂ। ਇਸ ਲਈ ਇਹ ਆਪਸ਼ਨ ਜਿਹੜੀ ਆ ਉਹ ਗਲਤ ਆ। ਅਗਲਾ ਸਾਡਾ ਸਵਾਲ ਹੈ, ਪ੍ਰਬੰਧ ਕਾਵਿ ਭੇਦ ਹੈ ਨੰਬਰ 1 ਦ੍ਰਿਸ਼ ਕਾਵਿ ਦਾ, ਨੰਬਰ 2 ਮਹਾਕਾਵਿ ਦਾ, ਨੰਬਰ 3 ਮੁਕਤਕ ਕਾਵਿ ਦਾ, ਨੰਬਰ 4 ਸਰਵਣ ਕਾਵਿ ਦਾ। ਤਾਂ ਇਹਦੀ ਜਿਹੜੀ ਸਹੀ ਉੱਤਰ ਹੈ ਉਹ ਹੈ ਸ਼ਰਵਿਆ ਕਾਵਿ। ਸ਼ਰਵਿਆ ਹੁੰਦਾ ਜਿਹਨੂੰ ਅਸੀਂ ਸੁਣ ਸਕਦੇ ਹਾਂ। ਦੋ ਤਰ੍ਹਾਂ ਦੇ ਅਸੀਂ ਕਾਵਿ ਮੰਨਦੇ ਹਾਂ, ਇੱਕ ਮੰਨਦੇ ਹਾਂ ਦ੍ਰਿਸ਼ ਕਾਵਿ, ਦੂਜਾ ਹੁੰਦਾ ਸ਼ਰਵਿਆ ਕਾਵਿ। ਸ਼ਰਵਿਆ ਕਾਵਿ ਜਿਹੜਾ ਸੁਣਿਆ ਜਾ ਸਕਦਾ ਤੇ ਦ੍ਰਿਸ਼ ਕਾਵਿ ਜਿਹੜਾ ਵੇਖਿਆ ਵੀ ਜਾ ਸਕਦਾ, ਜਿਵੇਂ ਅਸੀਂ ਨਾਟਕ ਨੂੰ ਦੇਖ ਕੇ ਵੀ ਮਾਣ ਸਕਦੇ ਹਾਂ। ਤਾਂ ਮੈਂ ਇਹਦੀ ਪੂਰੀ ਜਿਹੜੀ ਆ ਚਾਰਟ ਬਣਾ ਕੇ ਸਮਝਾ ਦਿੰਨੀ ਆ ਕਿ ਇਹ ਕੌਣ ਕੌਣ ਕਿਹਦਾ ਕਿਹਦਾ ਭੇਦ ਮੰਨਦਾ, ਤਾਂ ਕਿ ਜੇ ਇਸ ਤਰ੍ਹਾਂ ਦਾ ਤੁਹਾਨੂੰ ਸਵਾਲ ਆ ਜਾਏ ਤਾਂ ਤੁਹਾਨੂੰ ਔਖਾ ਨਾ ਫੀਲ ਹੋਵੇ। ਸਭ ਤੋਂ ਪਹਿਲਾਂ ਸਾਡੇ ਕੋਲ ਆਉਂਦਾ ਸ਼ਰਵਿਆ ਕਾਵਿ। ਇਹਦੇ ਅੱਗੋਂ ਅਸੀਂ ਦੋ ਭੇਦ ਕਰਦੇ ਹਾਂ, ਇੱਕ ਹੈ ਪ੍ਰਬੰਧ ਕਾਵਿ, ਦੂਸਰਾ ਹੈ ਮੁਕਤਕ ਕਾਵਿ। ਪ੍ਰਬੰਧ ਕਾਵਿ ਦੇ ਅੱਗੋਂ ਦੋ ਭੇਦ ਹੁੰਦੇ ਨੇ। ਇਹ ਸੀਗਾ ਸ਼ਰਵਿਆ ਕਾਵਿ। ਸ਼ਰਵਿਆ ਕਾਵਿ ਦੇ ਦੋ ਭੇਦ ਨੇ, ਪ੍ਰਬੰਧ ਕਾਵਿ ਤੇ ਮੁਕਤਕ ਕਾਵਿ। ਪ੍ਰਬੰਧ ਕਾਵਿ ਦੇ ਅੱਗੋਂ ਦੋ ਭੇਦ ਹੁੰਦੇ ਨੇ, ਇੱਕ ਹੁੰਦਾ ਹੈ ਜੀ ਮਹਾਕਾਵਿ ਤੇ ਦੂਸਰਾ ਹੁੰਦਾ ਹੈ ਖੰਡ ਕਾਵਿ। ਮਹਾਕਾਵਿ ਹੁੰਦਾ ਜਿਹਦੇ ਵਿੱਚ ਜੀਵਨ ਦੀ ਸਾਰੇ ਦੇ ਸਾਰੇ ਜੀਵਨ ਦਾ ਵਿਸਥਾਰਪੂਰਵਕ ਵੇਰਵਾ ਹੁੰਦਾ, ਸ਼ੁਰੂ ਤੋਂ ਲੈ ਕੇ ਮਨੁੱਖ ਦੇ ਮਰਨ ਤੱਕ ਦਾ ਜਿਸ ਦੇ ਵਿੱਚ ਵੇਰਵਾ ਹੋਵੇ ਉਹਨੂੰ ਅਸੀਂ ਮਹਾਕਾਵਿ ਕਹਿੰਦੇ ਹਾਂ। ਖੰਡ ਕਾਵਿ ਕਹਿੰਦੇ ਹਾਂ ਜਿਹਦੇ ਵਿੱਚ ਮਨੁੱਖ ਦੇ ਇੱਕ ਛੋਟੇ ਜਿਹੀ ਘਟਨਾ ਜਾਂ ਮਨੁੱਖ ਦੀ ਜ਼ਿੰਦਗੀ ਦਾ ਇੱਕ ਛੋਟਾ ਜਿਹਾ ਹਿੱਸਾ ਦਰਸਾਇਆ ਗਿਆ ਹੋਵੇ, ਉਹਨੂੰ ਅਸੀਂ ਖੰਡ ਕਾਵਿ ਕਹਿੰਦੇ ਹਾਂ। ਤਾਂ ਤੁਸੀਂ ਇਸ ਚਾਰਟ ਦੇ ਥਰੂ ਜਿਹੜਾ ਸਾਰੇ ਦਾ ਸਾਰਾ ਇਹ ਸਮਝ ਸਕਦੇ ਹੋ ਕਿ ਕੌਣ ਕਿਹਦਾ ਭੇਦ ਆ। ਤਾਂ ਸ਼ਰਵਣਿਆ ਕਾਵਿ ਦੇ ਦੋ ਭੇਦ ਨੇ, ਪ੍ਰਬੰਧ ਕਾਵਿ ਤੇ ਮੁਕਤਕ ਕਾਵਿ। ਪ੍ਰਬੰਧ ਕਾਵਿ ਦੇ ਅੱਗੋਂ ਦੋ ਭੇਦ ਨੇ, ਮਹਾਕਾਵਿ ਤੇ ਖੰਡ ਕਾਵਿ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਮਝ ਆ ਗਿਆ ਹੋਵੇਗਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਮਹਾਕਾਵਿ ਬਾਰੇ ਕਿਹੜਾ ਕਥਨ ਸਹੀ ਹੈ? ਨੰਬਰ 1, ਇਸ ਦਾ ਨਾਇਕ ਸਧਾਰਨ ਹੁੰਦਾ ਹੈ। ਨੰਬਰ 2, ਕਥਾਨਕ ਦਾ ਢੁਕਵਾਂ ਸੰਗਠਨ ਨਹੀਂ ਹੁੰਦਾ। ਨੰਬਰ 3, ਦ੍ਰਿਸ਼ ਵਰਣਨ ਹੋਣਾ ਲਾਜ਼ਮੀ ਹੈ। ਨੰਬਰ 4, ਜੀਵਨ ਦੀ ਇੱਕ ਰੂਪੀ ਝਾਕੀ ਪੇਸ਼ ਹੁੰਦੀ ਹੈ। ਮੈਂ ਤੁਹਾਨੂੰ ਪਿਛਲੇ ਸਵਾਲ 'ਚ ਹੀ ਦੱਸ ਕੇ ਆਈ ਹਾਂ ਕਿ ਮਹਾਕਾਵਿ ਜਿਹੜਾ ਉਹਦੇ ਵਿੱਚ ਜੀਵਨ ਦਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦਾ ਵੇਰਵਾ ਹੁੰਦਾ, ਬਹੁਤ ਵਿਸਥਾਰ ਪੂਰਵਕ ਜਿਹੜਾ ਜੀਵਨ ਨੂੰ ਦਰਸਾਇਆ ਜਾਂਦਾ। ਮੰਨ ਲਓ ਕਿਸੇ ਇੱਕ ਬੰਦੇ ਦੇ ਉੱਤੇ ਮਹਾਕਾਵਿ ਲਿਖਣਾ ਸ਼ੁਰੂ ਹੋਇਆ ਤਾਂ ਉਹਦੇ ਬਚਪਨ ਤੋਂ ਲੈ ਕੇ, ਉਹਦੇ ਜਨਮ ਤੋਂ ਲੈ ਕੇ ਉਹਦੇ ਮਰਨ ਤੱਕ ਦੀਆਂ ਸਾਰੀਆਂ ਘਟਨਾਵਾਂ ਉਹਦੇ ਵਿੱਚ ਅੰਕਿਤ ਹੋਣਗੀਆਂ। ਤਾਂ ਉਹ ਜਿਹੜਾ ਬੰਦਾ ਵਾ, ਆਬਵੀਅਸ ਜਿਹੀ ਗੱਲ ਆ ਕਿ ਉਹ ਸਧਾਰਨ ਨਹੀਂ ਹੋਊਗਾ, ਕਿਸੇ ਖਾਸ ਬੰਦੇ ਦੇ ਲਈ ਹੀ ਕੋਈ ਰਚਨਾ ਜਿਹੜੀ ਆ ਉਹ ਰਚੀ ਜਾਊਗੀ। ਇਸ ਕਰਕੇ ਪਹਿਲੀ ਆਪਸ਼ਨ ਜਿਹੜੀ ਆ ਉਹ ਗਲਤ ਹੋ ਗਈ। ਇਹਦਾ ਨਾਇਕ ਸਧਾਰਨ ਹੁੰਦਾ, ਇਹ ਗੱਲ ਨਹੀਂ ਸਹੀ। ਕਥਾਨਕ ਦਾ ਢੁਕਵਾਂ ਸੰਗਠਨ ਨਹੀਂ ਹੁੰਦਾ। ਜੇ ਤੁਸੀਂ ਇੰਨੀ ਲੰਬੀ ਕੋਈ ਕਹਾਣੀ ਲਿਖਣੀ ਆ ਜਾਂ ਕਿਸੇ ਨੂੰ ਇੰਨਾ ਲੰਬਾ ਐਕਸਪਲੇਨ ਕਰਨਾ, ਤਾਂ ਉਹਦੇ ਲਈ ਕਥਾਨਕ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਆ, ਉਹਦੀ ਸੰਘਣਤਾ ਦਾ ਹੋਣਾ ਬਹੁਤ ਜ਼ਰੂਰੀ ਆ। ਇਸ ਲਈ ਇਹ ਜਿਹੜੀ ਗੱਲ ਆ ਇਹ ਵੀ ਬਿਲਕੁਲ ਗਲਤ ਆ। ਫਿਰ ਚੌਥੀ ਆਪਸ਼ਨ ਆਪਣੇ ਆਪ 'ਚ ਹੀ ਗਲਤ ਆ ਕਿ ਜੀਵਨ ਦੀ ਇੱਕ ਰੂਪੀ ਝਾਕੀ ਪੇਸ਼ ਹੁੰਦੀ ਆ। ਇੱਕ ਰੂਪੀ ਨਹੀਂ ਬਲਕਿ ਸਾਰੇ ਹੀ ਰੂਪ ਜਿਹੜੇ ਆ ਉਹਦੇ ਵਿੱਚ ਦਰਸਾਏ ਜਾਂਦੇ ਆ, ਇਸ ਕਰਕੇ ਇਹ ਵੀ ਗਲਤ ਆ। ਤਾਂ ਜਿਹੜੀ ਸਾਡੇ ਕੋਲ ਸਹੀ ਆਪਸ਼ਨ ਬਚਦੀ ਹੈ ਉਹ ਹੈ ਤੀਸਰੀ, ਦ੍ਰਿਸ਼ ਵਰਣਨ ਦਾ ਹੋਣਾ ਲਾਜ਼ਮੀ ਹੁੰਦਾ ਹੈ। ਇਹਦੇ ਵਿੱਚ ਜਿਹੜਾ ਦ੍ਰਿਸ਼ ਪੇਸ਼ ਕੀਤਾ ਜਾਂਦਾ ਵਾ, ਸਾਨੂੰ ਅਜਿਹੀਆਂ ਘਟਨਾਵਾਂ ਦਰਸਾਈਆਂ ਜਾਂਦੀਆਂ ਨੇ ਜਿਹੜੀਆਂ ਸਾਡੀਆਂ ਅੱਖਾਂ ਦੇ ਸਾਹਮਣੇ ਸਾਕਾਰ ਹੋ ਜਾਂਦੀਆਂ ਨੇ। ਇਸ ਕਰਕੇ ਦ੍ਰਿਸ਼ ਵਰਣਨ ਹੋਣਾ ਲਾਜ਼ਮੀ ਆ। ਜੇਕਰ ਦ੍ਰਿਸ਼ ਵਰਣਨ ਨਹੀਂ ਹੋਊਗਾ ਤਾਂ ਅਸੀਂ ਮਹਾਕਾਵਿ ਨੂੰ ਕਦੇ ਵੀ ਨਹੀਂ ਪੜ੍ਹ ਸਕਾਂਗੇ, ਸਾਨੂੰ ਉਹਦੇ ਵਿੱਚੋਂ ਰਸ ਜਾਂ ਸੋਚ ਸਵਾਦ ਦੀ ਪ੍ਰਾਪਤੀ ਹੀ ਨਹੀਂ ਹੋ ਸਕਦੀ। ਇਸ ਕਰਕੇ ਦ੍ਰਿਸ਼ ਵਰਣਨ ਹੋਣਾ ਲਾਜ਼ਮੀ ਹੈ। ਪਹੁੰਚਦੇ ਹਾਂ ਸਾਡੇ ਅਗਲੇ ਸਵਾਲ ਵੱਲ। ਸਾਡਾ ਅਗਲਾ ਸਵਾਲ ਹੈ, ਪ੍ਰਿਥਵੀ ਰਾਜ ਰਾਸੋ, ਕਾਮਾਯਾਨੀ, ਮਹਾਭਾਰਤ ਕਿਹੜੇ ਕਾਵਿ ਹਨ? ਜੇ ਤੁਹਾਨੂੰ ਇਹ ਦੋ ਨਹੀਂ ਵੀ ਪਤਾ ਤਾਂ ਤੁਹਾਨੂੰ ਮਹਾਭਾਰਤ ਬਾਰੇ ਤਾਂ ਜਾਣਕਾਰੀ ਥੋੜੀ ਬਹੁਤੀ ਹੋਵੇਗੀ ਹੀ। ਅਸੀਂ ਆਪਸ਼ਨਸ ਦੇਖ ਲੈਂਦੇ ਹਾਂ। ਨੰਬਰ 1 ਮਹਾਕਾਵ, ਨੰਬਰ 2 ਖੰਡ ਕਾਵ, ਨੰਬਰ 3 ਮੁਕਤਕ ਕਾਵ ਤੇ ਨੰਬਰ 4 ਦ੍ਰਿਸ਼ ਕਾਵ। ਤਾਂ ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜੀ ਮਹਾਕਾਵ, ਕਿਉਂਕਿ ਅਸੀਂ ਜਾਣਦੇ ਹਾਂ ਕਿ ਮਹਾਭਾਰਤ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੀ ਕਹਾਣੀ ਜਿਹੜੀ ਆ ਉਹ ਦਰਸਾਈ ਗਈ ਹੈ, ਪ੍ਰਲੇ ਤੱਕ ਦੀ ਕਹਾਣੀ ਦਰਸਾਈ ਗਈ ਹੈ। ਇਸ ਕਰਕੇ ਕਿਹੜਾ ਕਾਵ ਬਣਦਾ? ਇਹ ਬਣਦਾ ਮਹਾਕਾਵ। ਪਹੁੰਚਦੇ ਹਾਂ ਸਾਡੇ ਅਗਲੇ ਸਵਾਲ ਵੱਲ। ਸਾਡਾ ਅਗਲਾ ਸਵਾਲ ਹੈ, ਖੰਡ ਕਾਵ ਦਾ ਤੱਤ ਕਿਹੜਾ ਹੈ? ਹੁਣ ਅਸੀਂ ਖੰਡ ਕਾਵ ਬਾਰੇ ਗੱਲ ਕਰਨੀ ਹੈ। ਨੰਬਰ 1, ਖੰਡ ਕਾਵ ਵਿੱਚ ਜੀਵਨ ਦਾ ਵਿਸਥਾਰ ਹੁੰਦਾ ਹੈ। ਨੰਬਰ 2, ਖੰਡ ਕਾਵ ਵਿੱਚ ਇੱਕ ਹੀ ਛੰਦ ਚੱਲਦਾ ਹੈ। ਨੰਬਰ 3, ਖੰਡ ਕਾਵ ਵਿੱਚ ਸੰਪੂਰਨ ਪ੍ਰਕਿਰਤੀ ਚਿੱਤਰਣ ਹੁੰਦਾ ਹੈ। ਨੰਬਰ 4, ਖੰਡ ਕਾਵ ਦਾ ਨਾਇਕ ਹਮੇਸ਼ਾ ਉੱਚ ਜਾਤੀ ਦਾ ਹੁੰਦਾ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਕਿ ਖੰਡ ਕਾਵ ਜਿਹੜਾ ਵਾ ਉਹ ਜੀਵਨ ਦੇ ਕਿਸੇ ਇੱਕ ਹਿੱਸੇ ਜਾਂ ਇੱਕ ਟੋਟੇ ਨੂੰ ਵਿਅਕਤ ਕਰ ਰਿਹਾ ਹੁੰਦਾ, ਉਹਦੇ ਵਿੱਚ ਬਹੁਤ ਜ਼ਿਆਦਾ ਵਿਸਥਾਰ ਜਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਨਹੀਂ ਹੁੰਦੀਆਂ, ਸਿਰਫ ਇੱਕ ਛੋਟੀ ਜਿਹੀ ਘਟਨਾ ਜਾਂ ਸਿਰਫ ਇੱਕ ਘਟਨਾ ਤੇ ਆਧਾਰਿਤ ਜਿਹੜਾ ਕਾਵ ਹੁੰਦਾ ਉਹਨੂੰ ਅਸੀਂ ਖੰਡ ਕਾਵ ਕਹਿੰਦੇ ਹਾਂ।
ਤਾਂ ਇਹਦੇ ਵਿੱਚ ਜੀਵਨ ਦਾ ਵਿਸਥਾਰ ਹੋ ਹੀ ਨਹੀਂ ਸਕਦਾ, ਕਿਉਂਕਿ ਗੱਲ ਨੂੰ ਅਸੀਂ ਛੇਤੀ ਸਮੇਟਣਾ ਵਾ, ਕਿਸੇ ਇੱਕ ਘਟਨਾ ਤੇ ਆਧਾਰਿਤ ਹੀ ਗੱਲ ਕਰਨੀ ਆ। ਉਸ ਤੋਂ ਬਾਅਦ ਖੰਡ ਕਾਵਿ 'ਚ ਸੰਪੂਰਨ ਪ੍ਰਕਿਰਤੀ ਚਿਤਰਣ ਵੀ ਨਹੀਂ ਹੋ ਸਕਦਾ, ਕਿਉਂਕਿ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਕਿ ਅਸੀਂ ਸਾਰੀਆਂ ਚੀਜ਼ਾਂ ਨੂੰ ਡਿਫਾਈਨ ਕਰੀਏ। ਉਸ ਤੋਂ ਬਾਅਦ ਖੰਡ ਕਾਵਿ ਦਾ ਨਾਇਕ ਹਮੇਸ਼ਾ ਉੱਚ ਜਾਤੀ ਦਾ ਹੁੰਦਾ, ਇਹ ਵੀ ਕੋਈ ਗੱਲ ਨਹੀਂ ਹੈਗੀ, ਇਸ ਤਰ੍ਹਾਂ ਦਾ ਵੀ ਕੁਝ ਨਹੀਂ ਹੁੰਦਾ। ਤਾਂ ਸਾਡੇ ਕੋਲ ਜਿਹੜੀ ਸਹੀ ਆਪਸ਼ਨ ਬਚਦੀ ਆ, ਉਹ ਬਚਦੀ ਆ ਦੂਸਰੀ, ਖੰਡ ਕਾਵਿ ਵਿੱਚ ਇੱਕ ਹੀ ਛੰਦ ਚੱਲਦਾ ਹੈ, ਕਿਉਂਕਿ ਖੰਡ ਕਾਵਿ ਆਪਣੇ ਆਪ 'ਚ ਹੀ ਛੋਟਾ ਰੂਪ ਆ, ਇਹਦੇ ਵਿੱਚ ਸਿਰਫ ਇੱਕ ਘਟਨਾ ਦਾ ਹੀ ਬਿਆਨ ਆ, ਇਸ ਕਰਕੇ ਇਹਨੂੰ ਹਮੇਸ਼ਾ ਇੱਕੋ ਹੀ ਛੰਦ ਦੇ ਵਿੱਚ ਲਿਖਿਆ ਜਾਂਦਾ ਵਾ। ਤੁਸੀਂ ਜਿਸ ਛੰਦ ਤੋਂ ਇਹਨੂੰ ਸ਼ੁਰੂ ਕਰੋਗੇ, ਉਸੇ ਛੰਦ ਤੇ ਇਹਨੂੰ ਖਤਮ ਵੀ ਕਰੋਗੇ। ਪਹੁੰਚਦੇ ਹਾਂ ਅਗਲੇ ਸਵਾਲ ਵੱਲ। ਅਗਲਾ ਸਾਡਾ ਪ੍ਰਸ਼ਨ ਹੈ, ਨਾਟਕ ਦੀ ਅਧਿਕਾਰਕ ਕਥਾ ਵਸਤੂ ਕਿਹੜੀ ਹੈ? ਨੰਬਰ 1, ਜੋ ਮੁੱਖ ਪਾਤਰ ਨਾਲ ਸੰਬੰਧਿਤ ਹੋਵੇ। ਨੰਬਰ 2, ਜੋ ਸਮੂਹ ਪਾਤਰਾਂ ਨਾਲ ਸੰਬੰਧਿਤ ਹੋਵੇ। ਨੰਬਰ 3, ਵਿਰੋਧੀ ਪਾਤਰ ਨਾਲ ਸੰਬੰਧਿਤ। ਨੰਬਰ 4, ਜੋ ਸਿਰਫ ਇਸਤਰੀ ਪਾਤਰਾਂ ਨਾਲ ਸੰਬੰਧਿਤ ਹੋਵੇ। ਅਧਿਕਾਰਿਕ ਕਥਾ ਨੂੰ ਅਸੀਂ ਮੁੱਖ ਕਥਾ ਕਹਿੰਦੇ ਆ। ਉਹ ਕਥਾ ਜਿਹੜੀ ਪੂਰੇ ਦੀ ਪੂਰੀ ਕਹਾਣੀ ਦੇ ਵਿੱਚ ਮੁੱਖ ਤੌਰ ਦੇ ਉੱਤੇ ਉੱਭਰ ਕੇ ਸਾਹਮਣੇ ਆਉਂਦੀ ਆ, ਉਹਨੂੰ ਅਸੀਂ ਅਧਿਕਾਰਿਕ ਕਥਾ ਕਹਿੰਦੇ ਆ, ਤੇ ਉਹਦੇ ਨਾਲ ਸੰਬੰਧ ਰੱਖਣ ਵਾਲੇ ਪਾਤਰ ਨੂੰ ਅਸੀਂ ਅਧਿਕਾਰਿਕ ਪਾਤਰ ਕਹਿੰਦੇ ਆ, ਜਾਣੀ ਕਿ ਫਲ ਭੋਗਣ ਵਾਲਾ ਪਾਤਰ। ਤਾਂ ਇਹਦੀ ਜਿਹੜੀ ਸਹੀ ਉੱਤਰ ਆ, ਉਹ ਹੈ ਜੋ ਮੁੱਖ ਪਾਤਰ ਨਾਲ ਸੰਬੰਧਿਤ ਹੋਵੇ। ਜਿਵੇਂ ਹੀਰ ਰਾਂਝੇ ਦੇ ਕਿੱਸੇ ਦੇ ਵਿੱਚ ਹੀਰ ਰਾਂਝਾ ਜਿਹੜੇ ਉਹ ਮੁੱਖ ਪਾਤਰ ਨੇ, ਤਾਂ ਉਹਨਾਂ ਦੀ ਜਿਹੜੀ ਕਥਾ ਵਾ ਉਹਨੂੰ ਅਸੀਂ ਅਧਿਕਾਰਿਕ ਕਥਾ ਕਹਾਂਗੇ, ਕਿਉਂਕਿ ਉਹਦੇ ਵਿੱਚ ਜੋ ਵੀ ਸਿੱਟਾ ਨਿਕਲੂਗਾ, ਜੋ ਵੀ ਫਲ ਪ੍ਰਾਪਤ ਹੋਊਗਾ, ਉਹਦੇ ਨਾਲ ਸੰਬੰਧਿਤ ਉਹ ਪਾਤਰ ਹੀ ਉਹਦਾ ਭੋਗੀ ਬਣੇਗਾ, ਉਹਨੂੰ ਹੀ ਉਹ ਫਲ ਦੀ ਪ੍ਰਾਪਤੀ ਜਿਹੜੀ ਆ ਹੋਵੇਗੀ। ਅਗਲਾ ਸਾਡਾ ਸਵਾਲ ਹੈ, ਭਾਰਤੀ ਪਰੰਪਰਾ ਅਨੁਸਾਰ ਭਰਤ ਮੁਨੀ ਨੇ ਨਾਇਕ ਦੇ ਕਿੰਨੇ ਭੇਦ ਕੀਤੇ ਹਨ? ਸਾਨੂੰ ਆਪਸ਼ਨਸ ਮਿਲੀਆਂ ਨੇ 6, 5, 4 ਤੇ 3। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜੀ 4। ਭਾਰਤੀ ਕਾਵਿ ਪਰੰਪਰਾ ਦੇ ਅਨੁਸਾਰ ਭਰਤ ਮੁਨੀ ਨੇ ਨਾਇਕ ਦੇ ਜਿਹੜੇ ਆ 4 ਭੇਦ ਕੀਤੇ ਨੇ। ਅੱਗੇ ਪਹੁੰਚਦੇ ਹਾਂ। ਅਗਲਾ ਸਾਡਾ ਸਵਾਲ ਹੈ, ਰੌਦਰ ਰਸ ਨਾਲ ਕਿਹੜਾ ਸਥਾਈ ਭਾਵ ਸੰਬੰਧਿਤ ਹੈ? ਨੰਬਰ 1 ਕ੍ਰੋਧ, ਨੰਬਰ 2 ਉਤਸ਼ਾਹ, ਨੰਬਰ 3 ਭੈ, ਨੰਬਰ 4 ਬਿਸਮਿਆ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜੀ ਕ੍ਰੋਧ। ਕ੍ਰੋਧ ਜਿਹੜਾ ਵਾ ਇਹ ਸਥਾਈ ਭਾਵ ਹੁੰਦਾ ਰੌਦਰ ਰਸ ਦਾ। ਰੌਦਰ ਰਸ ਉਸ ਰਚਨਾ ਦੇ ਵਿੱਚ ਹੁੰਦਾ ਜਿਹਨੂੰ ਪੜ੍ਹ ਕੇ ਸਾਨੂੰ ਕ੍ਰੋਧ ਪੈਦਾ ਹੋਵੇ ਸਾਡੇ ਮਨ ਦੇ ਅੰਦਰ, ਸਾਨੂੰ ਅਸ਼ਾਂਤੀ ਵਰਗਾ ਲੱਗੇ ਤੇ ਸਾਡਾ ਜਿਹੜਾ ਲੜਾਈ ਕਰਨ ਨੂੰ ਜੀ ਕਰੇ, ਜੋ ਕਿ ਬਹੁਤ ਹੀ ਭਿਆਨਕ ਤਰੀਕੇ ਦੀ ਲੜਾਈ ਹੋਵੇ, ਉਹਨੂੰ ਅਸੀਂ ਰੌਦਰ ਰਸ ਕਹਿੰਦੇ ਆ। ਤਾਂ ਗੁੱਸਾ ਆਉਣਾ ਜਾਂ ਕ੍ਰੋਧ ਆਉਣਾ ਇਹਦਾ ਸਥਾਈ ਭਾਵ ਹੁੰਦਾ।
ਅਗਲਾ ਸਾਡਾ ਸਵਾਲ ਹੈ, ਰਸਾਂ ਦਾ ਬਾਦਸ਼ਾਹ ਕਿਸ ਨੂੰ ਕਿਹਾ ਜਾਂਦਾ ਹੈ? ਬਹੁਤ ਸੌਖਾ ਸਵਾਲ ਆ ਤੇ ਬੜੀ ਵਾਰ ਪੇਪਰ ਦੇ ਵਿੱਚ ਇਹ ਸਵਾਲ ਜਿਹੜਾ ਪੁੱਛਿਆ ਜਾਂਦਾ। ਨੰਬਰ 1 ਸ਼ਾਂਤ ਰਸ, ਨੰਬਰ 2 ਸ਼ਿੰਗਾਰ ਰਸ, ਨੰਬਰ 3 ਵੀਰ ਰਸ, ਨੰਬਰ 4 ਹਾਸ ਰਸ। ਰਸਾਂ ਦਾ ਬਾਦਸ਼ਾਹ ਪਿਆਰੇ ਵਿਦਿਆਰਥੀਓ ਸ਼ਿੰਗਾਰ ਰਸ ਨੂੰ ਮੰਨਿਆ ਜਾਂਦਾ। ਸ਼ਿੰਗਾਰ ਰਸ ਜਿਹੜਾ ਵਾ ਇਹਨੂੰ ਹੀ ਮੁੱਖ ਰਸ ਮੰਨਿਆ ਜਾਂਦਾ। ਸ਼ਿੰਗਾਰ ਦਾ ਮਤਲਬ ਜਿਹੜਾ ਵਾ ਇਹ ਸ਼੍ਰਿੰਗ ਧਾਤੂ ਤੋਂ ਲਿਆ ਗਿਆ, ਜਿਹਦਾ ਮਤਲਬ ਹੁੰਦਾ ਕਾਮਦੇਵ ਦਾ ਉਥਾਨ ਜਾਂ ਕਾਮ ਦਾ ਫੁੱਟਣਾ। ਤਾਂ ਜੋ ਪਿਆਰ ਨਾਲ ਸੰਬੰਧਿਤ ਕਾਵ ਹੁੰਦਾ ਉਹਨੂੰ ਅਸੀਂ ਸ਼ਿੰਗਾਰ ਰਸੀ ਕਹਿੰਦੇ ਆ। ਇਹਦੇ ਅੱਗੋਂ ਦੋ ਭੇਦ ਹੁੰਦੇ ਨੇ, ਇੱਕ ਸੰਜੋਗ ਸ਼ਿੰਗਾਰ ਰਸ ਹੁੰਦਾ, ਦੂਸਰਾ ਵਿਜੋਗ ਸ਼ਿੰਗਾਰ ਰਸ ਹੁੰਦਾ। ਸੰਜੋਗ ਸ਼ਿੰਗਾਰ ਰਸ ਉਹ ਹੁੰਦਾ ਜਿੱਥੇ ਪ੍ਰੇਮੀ ਪ੍ਰੇਮਿਕਾ ਇੱਕ ਦੂਜੇ ਨੂੰ ਮਿਲਦੇ ਨੇ, ਉਹਨੂੰ ਅਸੀਂ ਸੰਜੋਗ ਸ਼ਿੰਗਾਰ ਰਸ ਕਹਿੰਦੇ ਆ, ਜਿਹਦੇ ਵਿੱਚ ਮਿਲਣ ਦਾ ਜ਼ਿਕਰ ਹੋਵੇ। ਦੂਸਰਾ ਹੁੰਦਾ ਵਿਜੋਗ ਸ਼ਿੰਗਾਰ ਰਸ। ਵਿਜੋਗ ਸ਼ਿੰਗਾਰ ਰਸ ਉੱਥੇ ਹੁੰਦਾ ਜਿੱਥੇ ਪ੍ਰੇਮੀ ਪ੍ਰੇਮਿਕਾ ਦੇ ਆਪਸ 'ਚ ਵਿਛੜਨ ਦੀ ਗੱਲ ਕੀਤੀ ਹੋਵੇ। ਤਾਂ ਸੰਜੋਗ ਸ਼ਿੰਗਾਰ ਰਸ ਦੀ ਜੇ ਮੈਂ ਤੁਹਾਨੂੰ ਉਦਾਹਰਣ ਦੇਣੀ ਹੋਵੇ ਤਾਂ ਉਹ ਹੈ ਅੱਜ ਰਲ ਕੇ ਗੁਜ਼ਾਰਾਂਗੇ ਰਾਤ ਵੇ ਅੱਲਾ ਕਰੇ ਦਿਨ ਨਾ ਚੜੇ। ਤੇ ਜੇ ਵਿਜੋਗ ਸ਼ਿੰਗਾਰ ਰਸ ਦੀ ਉਦਾਹਰਣ ਦੇਣੀ ਹੋਵੇ ਤਾਂ ਜਿੱਥੇ ਪਾੜਾ ਪੈਂਦਾ ਹੈ ਉਸ ਥਾਂ ਤੇ ਖਲੋ ਗਏ ਆ, ਗੱਲ ਇੱਥੇ ਮੁੱਕਦੀ ਹੈ, ਆਪਾਂ ਵੱਖ ਹੋ ਗਏ ਆ। ਗੀਤਾਂ ਦੇ ਰਾਹੀਂ ਵੀ ਤੁਸੀਂ ਰਸਾਂ ਨੂੰ ਸਮਝ ਸਕਦੇ ਹੋ। ਸਾਡੇ ਸਾਰੇ ਦੇ ਸਾਰੇ ਜਿਹੜੇ ਗੀਤ ਨੇ Punjabi, ਉਹਨਾਂ ਦੇ ਰਾਹੀਂ ਵੀ ਅਸੀਂ ਰਸਾਂ ਨੂੰ ਸਮਝ ਸਕਦੇ ਹਾਂ। ਅਗਲਾ ਸਾਡਾ ਸਹੀ ਕ੍ਰਮ ਮਿਲਾਓ ਵਾਲਾ ਸਵਾਲ ਹੈ, ਇਹਨੂੰ ਬਹੁਤ ਧਿਆਨ ਨਾਲ ਕਰਨਾ ਹੁੰਦਾ। ਤਾਂ ਇਹਦੇ ਵਿੱਚ ਇੱਕ ਪਾਸੇ ਸਾਨੂੰ ਆਪਸ਼ਨਸ ਦਿੱਤੀਆਂ ਨੇ ਕਾਵਿ ਆਦਰਸ਼, ਨਾਟਿਆ ਸ਼ਾਸਤਰ, ਕਾਵਿ ਮੀਮਾਂਸਾ, ਕਾਵਿ ਪ੍ਰਕਾਸ਼। ਦੂਸਰੇ ਪਾਸੇ ਸਾਨੂੰ ਰਾਈਟਰਸ ਦੇ ਨਾਮ ਦਿੱਤੇ ਨੇ ਮੰਮਟ, ਰਾਜਸ਼ੇਖਰ, ਦੰਡੀ ਤੇ ਭਰਤ ਮੁਨੀ। ਹੁਣ ਇਹ ਸਾਰੇ ਜਾਣਦੇ ਨੇ ਕਿ ਨਾਟਿਆ ਸ਼ਾਸਤਰ ਜਿਹੜਾ ਉਹ ਭਰਤ ਮੁਨੀ ਦੁਆਰਾ ਲਿਖਿਆ ਗਿਆ, ਤਾਂ ਪਹਿਲੀ ਆਪਸ਼ਨ ਤਾਂ ਤੁਹਾਨੂੰ ਲੱਭ ਗਈ। ਪਰ ਹੁਣ ਤੁਸੀਂ ਇਹਦੇ ਵਿੱਚ ਦੇਖੋਗੇ ਜਿਹੜੀਆਂ ਤੁਹਾਨੂੰ ਆਪਸ਼ਨਸ ਦਿੱਤੀਆਂ ਉਹਨਾਂ ਵਿੱਚ ਸਾਰੇ ਹੀ ਜਿਹੜਾ ਨਾਟਿਆ ਸ਼ਾਸਤਰ ਭਰਤ ਮੁਨੀ ਦਾ ਲਿਖਿਆ ਹੋਇਆ ਉਹਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਆਪਸ਼ਨ ਹੀ ਸੱਸਾ ਦਿੱਤੀਆਂ ਹੋਈਆਂ ਨੇ, ਦੂਸਰੇ ਦੀ ਸਾਰੀ ਦੀ ਸਾਰੀ ਆਪਸ਼ਨ ਹੀ ਸੱਸਾ ਵਾ। ਤਾਂ ਇਸ ਤਰ੍ਹਾਂ ਦੇ ਬਹੁਤ ਡਿਫਿਕਲਟ ਸਵਾਲ ਵੀ ਆਉਂਦੇ ਹੁੰਦੇ ਨੇ, ਤਾਂ ਕਰਕੇ ਤੁਹਾਨੂੰ ਸਾਰੀਆਂ ਹੀ ਆਪਸ਼ਨਸ ਪਤਾ ਹੋਣੀਆਂ ਚਾਹੀਦੀਆਂ ਕਿ ਕਿਹੜੀ ਕਿਤਾਬ ਕਿਹਨੇ ਲਿਖੀ ਆ। ਹੁਣ ਦੇਖੋ ਤੁਹਾਨੂੰ ਇੱਕ ਪਤਾ ਸੀ ਤਾਂ ਤੁਸੀਂ ਤੁੱਕਾ ਲਾ ਸਕਦੇ ਸੀ, ਪਰ ਹੁਣ ਇੱਥੇ ਤੁਹਾਡਾ ਤੁੱਕਾ ਜਿਹੜਾ ਉਹ ਲੱਗਿਆ ਨਹੀਂ, ਕਿਉਂਕਿ ਸਾਰੀਆਂ ਆਪਸ਼ਨਾਂ ਹੀ ਦੂਸਰੇ ਦੀਆਂ ਸੱਸਾ ਹੀ ਦਿੱਤੀਆਂ ਹੋਈਆਂ ਨੇ। ਹੁਣ ਅਸੀਂ ਅੱਗੇ ਵਧਦੇ ਹਾਂ ਤਾਂ ਕਾਵਿ, ਹੁਣ ਸਾਨੂੰ ਪਤਾ ਲੱਗ ਗਿਆ ਕਿ ਨਾਟਿਆ ਸ਼ਾਸਤਰ ਤਾਂ ਭਰਤ ਮੁਨੀ ਦਾ ਹੈ ਹੀ ਹੈ, ਪੱਕਾ ਹੀ ਹੋ ਗਿਆ ਹੈ। ਤਾਂ ਉਸ ਤੋਂ ਇਲਾਵਾ ਕਾਵਿ ਆਦਰਸ਼ ਜਿਹੜਾ ਲਿਖਿਆ ਹੈ, ਇਹ ਲਿਖਿਆ ਹੈ ਜੀ ਦੰਡੀ ਨੇ, ਕਾਵਿ ਆਦਰਸ਼ ਨਾਮ ਦਾ ਗ੍ਰੰਥ। ਇਸ ਤੋਂ ਇਲਾਵਾ ਕਾਵਿ ਮੀਮਾਂਸਾ ਲਿਖਿਆ ਹੈ ਜੀ ਰਾਜਸ਼ੇਖਰ ਨੇ ਤੇ ਕਾਵਿ ਪ੍ਰਕਾਸ਼ ਲਿਖਿਆ ਹੋਇਆ ਮੰਮਟ ਨੇ। ਤਾਂ ਪਹਿਲੇ ਦੀ ਤੀਸਰੀ ਆਪਸ਼ਨ, ਇਹਦੇ ਵਿੱਚ ਦੋ ਆਪਸ਼ਨਾਂ ਨੇ ਹੁਣ, ਪਹਿਲੀ ਤੇ ਤੀਸਰੇ ਦੇ ਵਿੱਚ ਈੜੀ ਆਪਸ਼ਨ ਆ, ਉਸ ਤੋਂ ਬਾਅਦ ਦੂਜੇ ਦੀ ਉਹ ਵੀ ਦੋਨਾਂ ਦੇ ਵਿੱਚ ਹੈ। ਉਸ ਤੋਂ ਬਾਅਦ ਹੈ ਕਾਵਿ ਮੀਮਾਂਸਾ, ਮਤਲਬ ਕਿ ਤੀਸਰੇ ਦਾ ਆੜਾ, ਤਾਂ ਇਹ ਆ ਰਿਹਾ ਤੀਸਰੀ ਆਪਸ਼ਨ 'ਚ, ਚੌਥੇ ਦਾ ਊੜਾ, ਤਾਂ ਇਹ ਬਣੀ ਤੀਸਰੀ ਆਪਸ਼ਨ ਈੜੀ, ਸੱਸਾ, ਆੜਾ ਤੇ ਊੜਾ। ਤਾਂ ਇਸ ਨੂੰ ਬਹੁਤ ਕੌਨਸ਼ੀਅਸਲੀ ਕਰਨਾ ਵਾ, ਤੁਸੀਂ ਚੰਗੀ ਤਰ੍ਹਾਂ ਦੇਖਣਾ ਕਿ ਕਿਹੜਾ ਆਪਸ਼ਨ ਕਿੱਥੇ ਦਿੱਤੀ ਹੋਈ ਆ ਤੇ ਕਿਸ ਤਰ੍ਹਾਂ ਦਿੱਤੀ ਹੋਈ ਆ। ਜੇ ਤੁਸੀਂ ਇਹਨੂੰ ਰੱਟੇ ਮਾਰਨ ਦੀ ਬਜਾਏ ਇਹਨੂੰ ਯਾਦ ਕਰਕੇ ਚਲੇ ਜਾਓ ਤਾਂ ਤੁਹਾਡੇ ਲਈ ਜ਼ਿਆਦਾ ਸੌਖਾ ਹੋਏਗਾ।
ਅੱਗੇ ਪਹੁੰਚਦੇ ਹਾਂ। ਅਗਲਾ ਸਾਡਾ ਸਵਾਲ ਹੈ, ਅਰਥ ਅਲੰਕਾਰ ਕਿਹੜਾ ਹੈ? ਨੰਬਰ 1 ਚਿੱਤਰ ਅਲੰਕਾਰ, ਨੰਬਰ 2 ਅਨੁਪ੍ਰਾਸ ਅਲੰਕਾਰ, ਨੰਬਰ 3 ਉਪਮਾ ਤੇ ਨੰਬਰ 4 ਯਮਕ। ਇਹਨਾਂ ਵਿੱਚੋਂ ਜਿਹੜਾ ਅਰਥ ਅਲੰਕਾਰ ਹੈ ਉਹ ਹੈ ਜੀ ਤੀਸਰਾ, ਉਪਮਾ ਅਲੰਕਾਰ। ਉਪਮਾ ਅਲੰਕਾਰ ਜਿਹੜਾ ਹੈ ਅਰਥ ਅਲੰਕਾਰ ਆ। ਅਰਥ ਅਲੰਕਾਰ ਅਸੀਂ ਉਹਨਾਂ ਅਲੰਕਾਰਾਂ ਨੂੰ ਕਹਿੰਦੇ ਆ ਜਿਹਦੇ ਵਿੱਚ ਅਰਥਾਂ ਦੇ ਪੱਧਰ ਦੇ ਉੱਤੇ ਸੋਝ ਲੁਕਿਆ ਹੋਵੇ। ਅਰਥ ਦੇ ਵਿੱਚੋਂ ਸਾਨੂੰ ਸੋਝ ਸਵਾਦ ਦੀ ਪ੍ਰਾਪਤੀ ਜਦੋਂ ਹੁੰਦੀ ਆ ਤਾਂ ਉਹਨੂੰ ਅਸੀਂ ਅਰਥ ਅਲੰਕਾਰ ਕਹਿੰਦੇ ਆ। ਸਾਡੇ ਕੋਲ ਤਿੰਨ ਤਰ੍ਹਾਂ ਦੇ ਅਲੰਕਾਰ ਨੇ। ਇੱਕ ਹੈ ਸ਼ਬਦ ਅਲੰਕਾਰ। ਸ਼ਬਦ ਅਲੰਕਾਰ ਉਹ ਜਿਨ੍ਹਾਂ ਦੇ ਰਾਹੀਂ ਸ਼ਬਦਾਂ ਦੀ ਖੇਡ ਖੇਡੀ ਜਾਂਦੀ ਹੈ, ਜਿਨ੍ਹਾਂ ਦੇ ਸ਼ਬਦਾਂ ਦੇ ਅੰਦਰ ਸੋਝ ਪਿਆ ਹੁੰਦਾ। ਅਰਥ ਅਲੰਕਾਰ ਉਹ ਹੁੰਦਾ ਜਿਹਦੇ ਵਿੱਚ ਅਰਥਾਂ ਦੇ ਵਿੱਚ ਸੋਝ ਪਿਆ ਹੁੰਦਾ। ਤੇ ਇੱਕ ਹੁੰਦਾ ਸਾਡੇ ਕੋਲ ਸ਼ਬਦਾਰਥ ਅਲੰਕਾਰ। ਸ਼ਬਦਾਰਥ ਅਲੰਕਾਰ ਉਹ ਹੁੰਦੇ ਨੇ ਜਿਹੜੇ ਕਿ ਸ਼ਬਦਾਂ ਤੇ ਅਰਥਾਂ ਦੋਨਾਂ ਦੇ ਪੱਧਰ ਦੇ ਉੱਤੇ ਸੋਝ ਦੀ ਉਤਪਤੀ ਕਰਦੇ ਨੇ। Punjabi ਦੇ ਵਿੱਚ ਸਿਰਫ ਬਾਬਾ ਫਰੀਦ ਜੀ ਨੂੰ ਛੱਡ ਕੇ ਹੋਰ ਕਿਸੇ ਨੇ ਵੀ ਸ਼ਬਦਾਰਥ ਅਲੰਕਾਰ ਦੀ ਵਰਤੋਂ ਜਿਹੜੀ ਹੈ ਨਹੀਂ ਕੀਤੀ। ਵਧੇਰੇ ਤਰ ਸਾਰੇ ਦੇ ਸਾਰੇ ਲੇਖਕ ਜਿਹੜੇ ਉਹ ਜਾਂ ਤਾਂ ਸ਼ਬਦ ਅਲੰਕਾਰਾਂ ਦੀ ਵਰਤੋਂ ਕਰਦੇ ਆ ਜਾਂ ਅਰਥ ਅਲੰਕਾਰਾਂ ਦੀ ਵਰਤੋਂ ਕਰਦੇ ਆ। ਅੱਗੇ ਵਧਦੇ ਹਾਂ। ਰੀਤੀ ਦਾ ਆਧੁਨਿਕ ਨਾਂ ਕੀ ਹੈ? ਰੀਤੀ ਨੂੰ ਆਧੁਨਿਕ ਰੂਪ ਦੇ ਵਿੱਚ ਕਿਸ ਨਾਮ ਨਾਲ ਜਾਣਿਆ ਜਾਂਦਾ? ਸਾਡੇ ਕੋਲ ਆਪਸ਼ਨਸ ਨੇ ਨੰਬਰ 1 ਰੂਪ, ਨੰਬਰ 2 ਸ਼ੈਲੀ, ਨੰਬਰ 3 ਕਲਾ, ਨੰਬਰ 4 ਵਸਤੂ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜੀ ਸ਼ੈਲੀ। ਰੀਤੀ ਦਾ ਮਤਲਬ ਹੀ ਸ਼ੈਲੀ ਹੁੰਦਾ। ਕਿਸੇ ਲੇਖਕ ਨੇ ਬਹੁਤ ਸੋਹਣਾ ਲਿਖਿਆ ਕਿ ਸ਼ੈਲੀ ਹੀ ਮਨੁੱਖ ਹੈ, ਯਾਨੀ ਕਿ ਸਟਾਈਲ is the ਮੈਨ। ਤਾਂ ਜਿਹੜਾ ਵੀ ਕੋਈ ਰਾਈਟਰ ਜਿਸ ਤਰੀਕੇ ਦੇ ਨਾਲ ਕਿਸੇ ਰਚਨਾ ਨੂੰ ਰਚ ਰਿਹਾ, ਉਹ ਉਹਦੀ ਆਪਣੀ ਸ਼ੈਲੀ ਹੈ। ਤਾਂ ਸ਼ੈਲੀ ਹੁੰਦੀ ਹੈ ਜੀ ਰੀਤੀ। ਰੀਤੀ ਦਾ ਮਤਲਬ ਹੀ ਸ਼ੈਲੀ ਹੁੰਦਾ। ਕੋਈ ਲੇਖਕ ਕਿਸ ਤਰ੍ਹਾਂ ਆਪਣੀ ਰਚਨਾ ਨੂੰ ਪੇਸ਼ ਕਰ ਰਿਹਾ। ਇਹਦੇ ਲਈ ਮੈਂ ਤੁਹਾਨੂੰ ਉਦਾਹਰਣ ਇਹ ਦੇ ਦਿੰਨੀ ਆ ਕਿ ਮੰਨ ਲਓ ਤੁਸੀਂ ਕਵਿਤਾ ਦੇ ਪਾਠਕ ਹੋ, ਤੁਹਾਨੂੰ ਕਵਿਤਾ ਪੜ੍ਹਨੀ ਪਸੰਦ ਆ, ਪਰ ਜਦੋਂ ਤੁਸੀਂ ਸ਼ਿਵ ਕੁਮਾਰ ਨੂੰ ਪੜ੍ਹਦੇ ਹੋ ਤੁਹਾਨੂੰ ਹੋਰ ਤਰ੍ਹਾਂ ਦਾ ਅਹਿਸਾਸ ਹੁੰਦਾ ਤੇ ਜਦੋਂ ਤੁਸੀਂ ਸੁਰਜੀਤ ਪਾਤਰ ਨੂੰ ਪੜ੍ਹਦੇ ਹੋ ਤਾਂ ਤੁਹਾਨੂੰ ਹੋਰ ਤਰ੍ਹਾਂ ਦਾ ਅਹਿਸਾਸ ਹੁੰਦਾ। ਇਹਦਾ ਕਾਰਨ ਇਹ ਆ ਕਿ ਉਹਨਾਂ ਦੋਨਾਂ ਲੇਖਕਾਂ ਦੀ ਸ਼ੈਲੀ ਵੱਖੋ ਵੱਖਰੀ ਆ। ਇਸੇ ਨੂੰ ਹੀ ਅਸੀਂ ਸ਼ੈਲੀ ਜਾਂ ਅੰਗਰੇਜ਼ੀ ਦੇ ਵਿੱਚ ਇਹਨੂੰ ਸਟਾਈਲ ਵੀ ਕਹਿੰਦੇ ਨੇ। ਤਾਂ ਜਦੋਂ ਅਸੀਂ ਸਟਾਈਲ ਦੀ ਗੱਲ ਕਰਦੇ ਹਾਂ, ਉਹਦਾ ਮਤਲਬ ਆ ਰੀਤੀ ਦੀ ਗੱਲ ਕਰਨਾ। ਰੀਤੀ ਦਾ ਮਤਲਬ ਹੀ ਸ਼ੈਲੀ ਦੇ ਉੱਤੇ ਗੱਲ ਕਰਨਾ। ਅਗਲਾ ਹੈ ਜੀ, ਅਭਿਧਾ ਤੇ ਲਕਸ਼ਣਾ ਸੰਬੰਧਿਤ ਨੇ। ਨੰਬਰ 1 ਰੀਤੀ ਨਾਲ, ਨੰਬਰ 2 ਅਲੰਕਾਰ ਨਾਲ, ਨੰਬਰ 3 ਰਸ ਨਾਲ, ਨੰਬਰ 4 ਧੁਨੀ ਨਾਲ। ਨਾ ਤਾਂ ਇਹ ਰੀਤੀ ਨਾਲ ਸੰਬੰਧਿਤ ਨੇ, ਨਾ ਇਹ ਅਲੰਕਾਰ ਨਾਲ ਸੰਬੰਧਿਤ ਨੇ, ਨਾ ਇਹ ਰਸ ਨਾਲ ਸੰਬੰਧਿਤ ਨੇ। ਇਹਨਾਂ ਦਾ ਸਹੀ ਉੱਤਰ ਹੈ ਜੀ ਧੁਨੀ ਨਾਲ। ਅਭਿਧਾ ਤੇ ਲਕਸ਼ਣਾ ਧੁਨੀ ਦੀਆਂ ਸ਼ਕਤੀਆਂ ਨੇ। ਸ਼ਬਦ ਸ਼ਕਤੀਆਂ ਨੂੰ ਅਸੀਂ ਜਿਹੜਾ ਅਭਿਧਾ ਸ਼ਕਤੀ ਤੇ ਲਕਸ਼ਣਾ ਸ਼ਕਤੀ ਕਹਿੰਦੇ ਆ। ਅਭਿਧਾ ਕੀ ਹੁੰਦੀ ਆ? ਅਭਿਧਾ ਸ਼ਕਤੀ ਉਹ ਸ਼ਕਤੀ ਹੁੰਦੀ ਆ ਜਿਹਦੇ ਵਿੱਚ ਅਸੀਂ ਪਹਿਲੇ ਸ਼ਬਦ ਤੋਂ ਹੀ ਮੁੱਖ ਅਰਥ ਦੀ ਪ੍ਰਤੀਤੀ ਕਰ ਲੈਂਦੇ ਹਾਂ। ਉਦਾਹਰਣ ਦੇ ਤੌਰ ਤੇ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਉੱਥੇ ਗਧਾ ਖੜਾ ਹੈ, ਤਾਂ ਇਹਦਾ ਮਤਲਬ ਇਹ ਆ ਕਿ ਉੱਥੇ ਸੱਚੀ ਚਾਰ ਪੈਰਾਂ ਵਾਲਾ ਜਾਨਵਰ ਗਧਾ ਹੀ ਖੜਾ। ਜਿੱਥੇ ਮਤਲਬ ਸਾਨੂੰ ਪਹਿਲੇ ਸ਼ਬਦ ਤੋਂ ਹੀ ਸਹੀ ਅਰਥ ਦਾ ਗਿਆਨ ਹੋ ਜਾਂਦਾ, ਉਹਨੂੰ ਅਸੀਂ ਕਹਿੰਦੇ ਆ ਅਭਿਧਾ ਸ਼ਕਤੀ। ਤੇ ਲਕਸ਼ਣਾ ਸ਼ਕਤੀ ਕੀ ਹੁੰਦੀ ਆ? ਲਕਸ਼ਣਾ ਸ਼ਕਤੀ ਉਹ ਹੁੰਦੀ ਆ ਜਿੱਥੇ ਸਾਨੂੰ ਪਹਿਲੇ ਅਰਥ ਜਾਂ ਦਿਸਦੇ ਅਰਥ ਤੋਂ ਇਲਾਵਾ ਕਿਸੇ ਹੋਰ ਦੂਸਰੇ ਅਰਥ ਦੀ ਪ੍ਰਤੀਤੀ ਹੁੰਦੀ ਆ, ਉਹਨੂੰ ਅਸੀਂ ਕਹਿੰਦੇ ਆ ਲਕਸ਼ਣਾ ਸ਼ਕਤੀ। ਹੁਣ ਜੇ ਇਹੀ ਗੱਲ ਮੈਂ ਦੁਬਾਰਾ ਕਹਾਂ ਕਿ ਉੱਥੇ ਗਧਾ ਖੜਾ ਤੇ ਉੱਥੇ ਖੜਾ ਹੋਵੇ ਕੋਈ ਇਨਸਾਨ, ਤਾਂ ਇਹਦਾ ਮਤਲਬ ਇਹ ਆ ਕਿ ਉਹਦੇ ਵਿੱਚ ਉਸ ਗਧੇ ਵਾਲੇ ਕੋਈ ਗੁਣ ਮੌਜੂਦ ਨੇ ਜਿਹਦੇ ਕਰਕੇ ਮੈਂ ਉਹਨੂੰ ਗਧਾ ਸੰਬੋਧਿਤ ਕੀਤਾ। ਇੱਥੇ ਪਹਿਲੇ ਅਰਥ ਦੀ ਰੋਕ ਆ ਤੇ ਦੂਸਰੇ ਅਰਥ ਦੀ ਸਾਨੂੰ ਪ੍ਰਤੀਤੀ ਜਿਹੜੀ ਆ ਹੋ ਰਹੀ ਆ। ਜਦੋਂ ਮੈਂ ਪਹਿਲੇ ਨੰਬਰ ਤੇ ਗਧਾ ਖੜਾ ਕਿਹਾ ਤਾਂ ਉੱਥੇ ਸੱਚੀ ਚਾਰ ਪੈਰਾਂ ਵਾਲਾ ਜਾਨਵਰ ਸੀ, ਪਰ ਜਦੋਂ ਮੈਂ ਦੂਸਰੀ ਵਾਰੀ ਕਿਹਾ ਕਿ ਉੱਥੇ ਗਧਾ ਖੜਾ, ਤਾਂ ਉੱਥੇ ਮੇਰਾ ਜੇ ਕਿਸੇ ਬੰਦੇ ਨੂੰ ਸੰਬੋਧਨ ਆ ਗਧਾ ਕਹਿ ਕੇ, ਤਾਂ ਇਹਦਾ ਮਤਲਬ ਉੱਥੇ ਲਕਸ਼ਣਾ ਸ਼ਕਤੀ ਕਾਰਜਸ਼ੀਲ ਆ। ਲਕਸ਼ਣਾ ਦਾ ਮਤਲਬ ਹੁੰਦਾ ਲੱਖਣ ਲਾਉਣਾ। ਜਦੋਂ ਕਿਸੇ ਹੋਰ ਬੰਦੇ ਦੇ ਗੁਣ ਕਿਸੇ ਹੋਰ ਚੀਜ਼ ਦੇ ਰਾਹੀਂ ਦਰਸਾਏ ਜਾਣ ਤਾਂ ਉੱਥੇ ਸੈਕਿੰਡ ਅਰਥ ਜਿਹੜਾ ਪ੍ਰਤੀਤ ਹੁੰਦਾ, ਉਹਨੂੰ ਅਸੀਂ ਕਹਿੰਦੇ ਆ ਲਕਸ਼ਣਾ ਸ਼ਕਤੀ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਦਾ ਚਿਹਰਾ ਸੁੰਦਰ ਵਾਂਗ ਚੰਦਰਮਾ ਦੇ, ਇੱਥੇ ਉਪਮੇय ਕਿਹੜਾ ਹੈ? ਇੱਥੇ ਸਾਨੂੰ ਇੱਕ ਕੋਟੇਸ਼ਨ ਦਿੱਤੀ ਹੋਈ ਆ, ਉਸ ਦਾ ਚਿਹਰਾ ਸੁੰਦਰ ਵਾਂਗ ਚੰਦਰਮਾ ਦੇ। ਤਾਂ ਇਹਨਾਂ ਨੇ ਆਪਸ਼ਨਸ ਦਿੱਤੀਆਂ ਨੇ ਚਿਹਰਾ, ਸੁੰਦਰ, ਉਸਦਾ ਜਾਂ ਚੰਦਰਮਾ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਜੀ ਚਿਹਰਾ। ਚਿਹਰਾ ਹੈ ਉਪਮੇय। ਹੁਣ ਇਹ ਉਪਮੇय ਹੁੰਦਾ ਕੀ ਆ? ਉਪਮੇय ਹੁੰਦਾ ਜਦੋਂ ਅਸੀਂ ਕਿਸੇ ਚੀਜ਼ ਦੀ ਕਿਸੇ ਦੂਸਰੀ ਚੀਜ਼ ਨਾਲ ਤੁਲਨਾ ਕਰਦੇ ਹਾਂ, ਤਾਂ ਜਿਹੜੀ ਚੀਜ਼ ਦੀ ਅਸੀਂ ਤੁਲਨਾ ਕਰਦੇ ਹਾਂ, ਮਤਲਬ ਜਿਸ ਦੀ ਤੁਲਨਾ ਕੀਤੀ ਜਾਵੇ ਜਾਂ ਜਿਸ ਨੂੰ ਉਪਮਾਇਆ ਜਾਵੇ, ਜਿਸ ਦੀ ਤੁਲਨਾ ਕੀਤੀ ਜਾਵੇ। ਹੁਣ ਇਸ ਸਟੇਟਮੈਂਟ ਦੇ ਵਿੱਚ ਤੁਲਨਾ ਕਿਹਦੀ ਕੀਤੀ ਗਈ ਆ? ਚਿਹਰੇ ਦੀ। ਉਸਦਾ ਚਿਹਰਾ ਸੁੰਦਰ ਵਾਂਗ ਚੰਦਰਮਾ ਦੇ, ਤਾਂ ਇੱਥੇ ਉਪਮੇय ਹੋਇਆ ਚਿਹਰਾ। ਉਸ ਤੋਂ ਬਾਅਦ ਅਗਲਾ ਹੁੰਦਾ ਉਪਮਾਨ। ਉਪਮਾਨ ਹੁੰਦਾ ਜਿਸ ਨਾਲ ਤੁਲਨਾ ਕੀਤੀ ਗਈ ਹੋਵੇ, ਤੁਲਨਾ ਜਾਂ ਜਿਸ ਨਾਲ ਉਹਨੂੰ ਉਪਮਾਇਆ ਗਿਆ ਹੋਵੇ, ਜਿਸ ਨਾਲ ਤੁਲਨਾ ਕੀਤੀ ਗਈ ਹੋਵੇ। ਤਾਂ ਕਿਹਦੇ ਨਾਲ ਤੁਲਨਾ ਕੀਤੀ ਗਈ ਆ? ਚੰਦ ਨਾਲ। ਜੇ ਤੁਹਾਨੂੰ ਚੰਦਰਮਾ ਨਾਲ, ਜੇ ਤੁਹਾਨੂੰ ਪੁੱਛਿਆ ਹੁੰਦਾ ਉਪਮਾਨ ਕਿਹੜਾ ਇਹਨਾਂ ਵਿੱਚੋਂ, ਤਾਂ ਉਹ ਆਉਣਾ ਸੀ ਚੰਦਰਮਾ। ਇਹਦੇ ਤੋਂ ਇਲਾਵਾ ਤੀਸਰੀ ਚੀਜ਼ ਹੁੰਦੀ ਆ ਸਾਂਝਾ ਗੁਣ, ਜਿਹਨੂੰ ਅਸੀਂ ਧਰਮ ਵੀ ਕਹਿੰਦੇ ਆ। ਇਹਨੂੰ ਧਰਮ ਵੀ ਕਿਹਾ ਜਾਂਦਾ।
ਧਰਮ ਦਾ ਮਤਲਬ ਹੁੰਦਾ ਸਾਂਝਾ ਗੁਣ। ਸਾਂਝਾ ਗੁਣ ਇਹਨਾਂ ਦੇ ਵਿੱਚ ਕੀ ਆ ਕਿ ਦੋਨੋਂ ਚੀਜ਼ਾਂ ਸੁੰਦਰ ਨੇ, ਤਾਂ ਸਾਂਝਾ ਗੁਣ ਕੀ ਹੋਇਆ? ਸੁੰਦਰ। ਚੰਨ ਵੀ ਸੋਹਣਾ ਵਾ ਤੇ ਉਹਦਾ ਮੂੰਹ ਵੀ ਸੋਹਣਾ ਵਾ। ਤਾਂ ਉਪਮੇय ਕੀ ਆ? ਜਿਸ ਦੀ ਤੁਲਨਾ ਕੀਤੀ ਜਾਵੇ। ਉਪਮਾਨ ਕੀ ਆ? ਜਿਸ ਨਾਲ ਤੁਲਨਾ ਕੀਤੀ ਗਈ ਹੋਵੇ। ਤੇ ਸਾਂਝਾ ਗੁਣ ਜਾਂ ਧਰਮ ਕੀ ਆ? ਕਿ ਦੋਨੋਂ ਹੀ ਚੀਜ਼ਾਂ ਸੁੰਦਰ ਨੇ। ਤੇ ਇੱਕ ਹੁੰਦਾ ਵਾ ਵਾਚਕ। ਵਾਚਕ ਕੀ ਹੁੰਦਾ? ਵਾਚਕ ਹੁੰਦਾ ਵਾ ਜਿਹੜਾ ਇਹਨਾਂ ਦੋਨਾਂ ਗੱਲਾਂ ਨੂੰ ਮਿਲਵਾਉਂਦਾ ਵਾ। ਜਿਵੇਂ ਵਾਂਗੂ, ਤਰ੍ਹਾਂ, ਵਾਂਗ, ਇਹ ਜਿਹੜੇ ਸ਼ਬਦ ਆ ਇਹਨਾਂ ਨੂੰ ਅਸੀਂ ਵਾਚਕ ਕਹਿੰਦੇ ਆ ਕਿ ਉਸਦੇ ਵਾਂਗ ਆ, ਉਸਦੇ ਤਰ੍ਹਾਂ ਵਾ। ਤਾਂ ਵਾਚਕ ਕੀ ਹੋਇਆ? ਵਾਂਗ। ਹੁਣ ਜੇ ਤੁਹਾਨੂੰ ਇਸ ਸਟੇਟਮੈਂਟ ਦੇ ਵਿੱਚੋਂ ਵਾਚਕ ਪੁੱਛਿਆ ਹੁੰਦਾ ਤਾਂ ਉਹ ਵਾਂਗ ਹੋਣਾ ਸੀ, ਸਾਂਝਾ ਗੁਣ ਪੁੱਛਿਆ ਹੁੰਦਾ ਤਾਂ ਸੁੰਦਰ ਹੋਣਾ ਸੀ, ਉਪਮਾਨ ਪੁੱਛਿਆ ਹੁੰਦਾ ਤਾਂ ਚੰਦਰਮਾ ਹੋਣਾ ਸੀ, ਉਪਮੇय ਪੁੱਛਿਆ ਵਾ ਇਸ ਲਈ ਚਿਹਰਾ ਵਾ। ਇਸ ਤਰ੍ਹਾਂ ਅਸੀਂ ਜਿਹੜਾ ਸਾਰੇ ਦੇ ਸਾਰੇ ਵਿੱਚੋਂ ਦੇਖਣਾ ਹੁੰਦਾ ਕਿ ਕਿਹੜੀ ਚੀਜ਼ ਉਪਮਾਨ ਆ, ਕਿਹੜੀ ਚੀਜ਼ ਉਪਮੇय ਆ, ਕਿਹੜੀ ਚੀਜ਼ ਸਾਂਝਾ ਗੁਣ ਆ, ਧਰਮ ਆ, ਕਿਹੜੀ ਚੀਜ਼ ਵਾਚਕ ਆ। ਅੱਗੇ ਵਧਦੇ ਹਾਂ। ਅੱਗੇ ਹੈ, ਕੁੰਤਕ ਨੇ ਵਿਕਰੋਕਤੀ ਦੇ ਮੁੱਖ ਭੇਦ ਕੀਤੇ ਹਨ। ਨੰਬਰ 1 8, ਨੰਬਰ 2 6, ਨੰਬਰ 3 10, ਨੰਬਰ 4 7। ਕੁੰਤਕ ਨੇ ਵਿਕਰੋਕਤੀ ਦੇ ਕੀਤੇ ਨੇ ਜੀ 10 ਭੇਦ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਮਧੁਰਤਾ ਦਾ ਗੁਣ ਕਿਸ ਰੀਤੀ ਵਿੱਚ ਮਿਲਦਾ ਹੈ? ਨੰਬਰ 1 ਗੌੜੀ, ਨੰਬਰ 2 ਲਾਟੀ, ਨੰਬਰ 3 ਪੰਚਾਲੀ, ਨੰਬਰ 4 ਵੈਦਰਬੀ। ਤਾਂ ਇਹਦਾ ਸਹੀ ਉੱਤਰ ਹੈ ਜੀ ਵੈਦਰਬੀ। ਮਧੁਰਤਾ ਦਾ ਜਿਹੜਾ ਗੁਣ ਹੈ ਵੈਦਰਬੀ ਸ਼ੈਲੀ ਦੇ ਵਿੱਚ ਹੁੰਦਾ, ਵੈਦਰਬੀ ਰੀਤੀ ਦੇ ਵਿੱਚ ਹੁੰਦਾ ਵਾ। ਵੈਦਰਬੀ ਜਿਹੜੀ ਹੈ ਵੈਦਰਬ ਇਲਾਕੇ ਦੀ ਬੋਲੀ ਆ। ਇਹਦੇ ਵਿੱਚ ਜਿਹੜੇ ਆ ਬਹੁਤ ਹੀ ਮਧੁਰ ਜਾਂ ਕਹਿ ਲਓ ਕਿ ਖੜਮੇ ਤੇ ਕਠੋਰ ਸ਼ਬਦਾਂ ਦੀ ਵਰਤੋਂ ਜਿਹੜੀ ਹੈ ਨਹੀਂ ਕੀਤੀ ਜਾਂਦੀ। ਇਹਦੇ ਵਿੱਚ ਟੈਂਕਾ ਵਰਗ ਦੀ ਵਰਤੋਂ ਨਹੀਂ ਕੀਤੀ ਜਾਂਦੀ। ਇਹਦੇ ਵਿੱਚ ਸਮਾਸ ਬਹੁਤ ਘੱਟ ਹੁੰਦੇ ਨੇ, ਸਮਾਸ ਜਿਹੜੇ ਆ ਉਹ ਬਿਲਕੁਲ ਹੀ ਨਹੀਂ ਵਰਤੇ ਜਾਂਦੇ, ਨਾ ਦੇ ਬਰਾਬਰ ਹੁੰਦੇ ਨੇ। ਤੇ ਇਹਦੇ ਵਿੱਚ ਜ਼ਿਆਦਾਤਰ ਮਿੱਠੇ ਸ਼ਬਦ ਜਿਹੜੇ ਆ ਉਹਨਾਂ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਇਹਨੂੰ ਸਭ ਤੋਂ ਵੱਧ ਕੋਮਲ ਭਾਸ਼ਾ ਵੀ ਜਾਂ ਕੋਮਲ ਸ਼ੈਲੀ ਵੀ ਕਿਹਾ ਜਾਂਦਾ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਉਪਮੇय ਕਿਸ ਦਾ ਅੰਗ ਹੈ? ਨੰਬਰ 1 ਅਤਕਥਨੀ, ਨੰਬਰ 2 ਪ੍ਰਤੀਕ, ਨੰਬਰ 3 ਰੂਪਕ ਤੇ ਨੰਬਰ 4 ਯਮਕ। ਉਪਮੇय ਹੈਗਾ ਹੈ ਜੀ ਰੂਪਕ ਦਾ। ਉਪਮੇय ਜਿਹੜਾ ਹੈ ਜੀ ਇਹ ਰੂਪਕ ਦਾ ਅੰਗ ਹੈ, ਕਿਉਂਕਿ ਰੂਪਕ ਅਲੰਕਾਰ ਤੇ ਦੂਜਾ ਹੁੰਦਾ ਉਪਮਾ ਅਲੰਕਾਰ, ਜਿਨ੍ਹਾਂ ਦੇ ਵਿੱਚ ਉਪਮੇय ਤੇ ਉਪਮਾਨ ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾਂਦੀ ਹੈ। ਅਤਕਥਨੀ ਅਲੰਕਾਰ ਵੀ ਨਹੀਂ ਆ, ਪ੍ਰਤੀਕ ਵੀ ਨਹੀਂ ਆ ਤੇ ਯਮਕ ਵੀ ਨਹੀਂ ਆ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ, ਧੁਨੀਵਾਦੀਆਂ ਅਨੁਸਾਰ ਉੱਤਮ ਕਾਵਿ ਹੁੰਦਾ ਹੈ। ਨੰਬਰ 1 ਜਿਸ ਵਿੱਚ ਅਭਿਧਾ ਅਰਥ ਦੀ ਪ੍ਰਧਾਨਤਾ ਹੋਵੇ, ਨੰਬਰ 2 ਲਕਸ਼ਣਾ ਅਰਥ ਸਪਸ਼ਟ ਹੁੰਦਾ ਹੈ ਤੇ ਵਿਅੰਗ ਅਰਥ ਦੀ ਪ੍ਰਧਾਨਤਾ ਹੁੰਦੀ ਹੈ, ਨੰਬਰ 3 ਅਭਿਧਾ ਤੇ ਲਕਸ਼ਣਾ ਦੋਹਾਂ ਦੀ ਪ੍ਰਧਾਨਤਾ ਹੁੰਦੀ ਹੈ, ਨੰਬਰ 4 ਜਿਸ ਵਿੱਚ ਲਕਸ਼ਣਾ ਅਰਥ ਦੀ ਪ੍ਰਧਾਨਤਾ ਹੁੰਦੀ ਹੈ। ਇਹਦਾ ਜਿਹੜਾ ਸਹੀ ਉੱਤਰ ਹੈ ਪਿਆਰੇ ਵਿਦਿਆਰਥੀਓ ਉਹ ਹੈ ਦੂਸਰਾ, ਲਕਸ਼ਣਾ ਅਰਥ ਸਪਸ਼ਟ ਹੁੰਦਾ ਹੈ ਤੇ ਵਿਅੰਗ ਅਰਥ ਦੀ ਪ੍ਰਧਾਨਤਾ ਹੁੰਦੀ ਹੈ। ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਸ਼ਬਦ ਸ਼ਕਤੀਆਂ ਨੇ, ਪਹਿਲੀ ਹੈ ਅਭਿਧਾ, ਦੂਜੀ ਹੈ ਲਕਸ਼ਣਾ ਤੇ ਤੀਜੀ ਹੈ ਵਿਅੰਜਨਾ। ਤਾਂ ਰਸਵਾਦੀਆਂ ਦੇ ਅਨੁਸਾਰ ਜਿੱਥੇ ਅਭਿਧਾ ਤੇ ਲਕਸ਼ਣਾ ਆਪਣਾ ਕੰਮ ਮੁਕਾ ਲੈਂਦੀਆਂ ਨੇ ਤੇ ਸਾਨੂੰ ਕਿਸੇ ਹੋਰ ਅਰਥ ਦੀ ਪ੍ਰਤੀਤੀ ਹੁੰਦੀ ਹੈ, ਕਿਸੇ ਤੀਸਰੇ ਅਰਥ ਦੀ, ਪਹਿਲਾ ਅਰਥ ਵੀ ਨਹੀਂ, ਦੂਸਰਾ ਅਰਥ ਵੀ ਨਹੀਂ, ਉਹ ਤੋਂ ਇਲਾਵਾ ਸਾਨੂੰ ਤੀਸਰੇ ਅਰਥ ਦੀ ਪ੍ਰਤੀਤੀ ਹੁੰਦੀ ਆ, ਉੱਥੇ ਵਿਅੰਗ ਅਰਥ ਹੁੰਦਾ ਵਾ, ਜਿਹਨੂੰ ਅਸੀਂ ਜਿਹੜਾ ਵਾ ਇਸ ਸਟੇਟਮੈਂਟ ਦੇ ਰਾਹੀਂ ਸਹੀ ਤਰ੍ਹਾਂ ਸਮਝ ਸਕਦੇ ਹਾਂ ਕਿ ਸਾਨੂੰ ਲਕਸ਼ਣਾ ਅਰਥ ਬਿਲਕੁਲ ਸਪਸ਼ਟ ਹੁੰਦਾ ਤੇ ਵਿਅੰਗ ਅਰਥ ਦੀ ਅੱਗੋਂ ਪ੍ਰਧਾਨਤਾ ਹੁੰਦੀ ਹੈ, ਅੱਗੋਂ ਸਾਨੂੰ ਕੋਈ ਤੀਸਰਾ ਮੀਨਿੰਗ ਵੀ ਪਤਾ ਲੱਗ ਰਿਹਾ ਹੁੰਦਾ ਵਾ। ਉਹਨੂੰ ਧੁਨੀਵਾਦੀਆਂ ਨੇ ਉੱਤਮ ਕਾਵਿ ਮੰਨਿਆ, ਸਭ ਤੋਂ ਚੰਗਾ ਕਾਵਿ ਉਹ ਕਾਵਿ ਹੁੰਦਾ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਸਾਡਾ ਇਹ ਵਿਸ਼ੇਸ਼ ਲੈਕਚਰ MCQ ਦੇ ਨਾਲ ਰਿਲੇਟਡ ਪਸੰਦ ਆਇਆ ਹੋਵੇਗਾ। ਤੁਹਾਡੇ ਕੋਈ ਵੀ ਸਵਾਲ ਹੋਣ ਤਾਂ ਤੁਸੀਂ ਸਾਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਸਾਨੂੰ ਪੁੱਛ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਸਾਡੇ ਚੈਨਲ ਦੇ ਨਾਲ ਜੁੜੇ ਰਹੋਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਸਾਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਇਹਦੇ ਤੋਂ ਇਲਾਵਾ ਤੁਸੀਂ ਸਾਨੂੰ ਸੁਜੈਸ਼ਨਸ ਦੇ ਸਕਦੇ ਹੋ ਕਿ ਅਸੀਂ ਹੋਰ ਕਿਸ ਵਿਸ਼ੇ ਨਾਲ ਸੰਬੰਧਿਤ ਵੀਡੀਓਜ਼ ਬਣਾਈਏ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।